ਅੱਜ ਅਸੀਂ ਜੀ 14 ਤਰੀਕ ਨੂੰ ਮਾਘੀ ਤੇ ਇੱਕ ਬੜੀ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ। ਉਹਦੇ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਵੀ ਬੇਨਤੀ ਕਰ ਰਹੇ ਹਾਂ ਸਾਰੇ ਲੋਕਾਂ ਨੂੰ ਕਿ ਉੱਥੇ ਵੱਧ ਤੋਂ ਵੱਧ ਉੱਦਣ ਤੁਸੀਂ ਸਹਿਯੋਗ ਦਿਓ। ਤੇ ਆਪਾਂ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ, ਨੌਜਵਾਨੀ ਨਸ਼ਿਆਂ 'ਚ ਆ, ਕਿਸਾਨ ਸਾਡੇ ਰੋਡਾਂ 'ਤੇ ਆ, ਬੰਦੀ ਸਿੰਘਾਂ ਦਾ ਮੋਰਚਾ ਵਾ, ਉਹ ਕਿਸੇ ਪਾਸੇ ਨਹੀਂ, ਸਰਕਾਰ ਸਾਡੀ ਕੋਈ ਗੱਲ ਸੁਣਵਾਈ ਹੋ ਨਹੀਂ ਰਹੀ। ਤੇ ਇਸ ਕਰਕੇ ਅਸੀਂ ਹੁਣ ਆਪਾਂ ਕੋਈ ਨਵਾਂ ਪਲੇਟ, ਜੋ ਜਿਹੜੀਆਂ ਸਾਡੀਆਂ ਸਿਆਸੀ ਧਿਰਾਂ ਸੀ ਉਹ ਵੀ ਆਪਣਾ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ। ਤੇ ਇਸ ਕਰਕੇ ਆਪਾਂ ਨੂੰ ਹੁਣ ਜੋ ਪੰਜਾਬ ਦਾ ਦੁੱਖ ਦਰਦ ਰੱਖਣ ਵਾਲੇ, ਜੋ ਇਸ ਧਰਤੀ ਦਾ ਜੋ ਨਮਕ ਖਾ ਕੇ ਹਰਾਮ ਨਾ ਕਰਨ ਵਾਲੇ ਜਿਹੜੇ ਆ ਨਾ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਪਾਂ ਇਕੱਠੇ ਹੋ ਕੇ ਇਹਨੂੰ ਬਚਾਈਏ, ਕਿਉਂ ਜੋ ਪੰਜਾਬ ਦੀ ਹਵਾ, ਪਾਣੀ, ਕਿਸਾਨੀ, ਜਵਾਨੀ ਸਾਰਿਆਂ ਵਾਸਤੇ। ਤੇ ਇਹ ਅਸੀਂ ਪਲੇਟਫਾਰਮ ਇਸ ਬੜੀ ਸੋਚ ਵਿਚਾਰ ਤੋਂ ਬਾਅਦ 'ਚ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਇੱਕ ਨਵੀਂ ਪਾਰਟੀ ਦੀ ਲੋੜ ਆ ਪੰਜਾਬ ਨੂੰ। ਤੇ
कौन सी पार्टी 14 तारीख को आप पंजाब में करने जा रहे हैं?
ਨਹੀਂ, ਅਜੇ ਉਹਦਾ ਨਾਂ ਅਸੀਂ ਪੰਜਾਬ ਉਦਣ 14 ਤਰੀਕ ਨੂੰ ਅਸੀਂ ਉਹਦੇ ਵਾਸਤੇ ਇੱਕ 5 ਮੈਂਬਰੀ ਜਾਂ 7 ਮੈਂਬਰੀ ਕਮੇਟੀ ਦਾ ਅਨਾਉਂਸ ਕਰਾਂਗੇ। ਫਿਰ ਉਹ ਜੋ ਵੀ ਫਾਰਮੈਲਿਟੀਜ਼ ਹੋਊਗੀ ਉਹਦੇ ਨਾਂ ਦੀ, ਉਹਦੇ ਪਾਰਟੀ ਦਾ ਸੰਵਿਧਾਨ ਦੀ, ਦੂਜੀਆਂ ਚੀਜ਼ਾਂ ਜੋ ਵੀ ਅੱਗੇ ਉਹਦਾ ਢਾਂਚੇ ਨੂੰ ਕਿੱਦਾਂ ਅੱਗੇ ਅਸੀਂ ਜ਼ਿਲ੍ਹੇ ਵਾਈਜ਼ ਪਿੰਡਾਂ ਤੱਕ ਲੈ ਕੇ ਜਾਵਾਂਗੇ, ਉਹ ਮੁੜ ਕੇ ਉਹ ਜਿਹੜੀ ਕਮੇਟੀ ਹੋਊਗੀ ਉਹ ਅੱਗੇ ਵਰਕਿੰਗ ਕਮੇਟੀ ਜਾਂ ਕੋਈ ਹੋਰ ਕਮੇਟੀਆਂ ਬਣਾ ਕੇ ਕੋਈ ਐਡਵਾਈਜ਼ਰੀ ਕਮੇਟੀ ਆ, ਲੀਗਲ ਸੈੱਲ ਆ, ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਉਹ ਰੂਪ ਦੇਊਗੀ।
तो
14 ਤਰੀਕ ਨੂੰ ਮਾਘੀ ਆ, ਮਾਘੀ ਤੇ ਕਰੋਗੇ?
14 तारीख को आप जो माघी के दिन पे जो सिर्फ आप अब एक कमेटी बनाओगे, पार्टी का अनाउंस उसके बाद करोगे?
ਹਾਂਜੀ, ਉਦਣ ਅਸੀਂ ਨੌ ਸਮਝੋ ਕਿ ਪਾਰਟੀ का ਅਨਾਉਂਸ ਹੀ ਹੈ, ਲੇਕਿਨ ਪਾਰਟੀ का ਜੋ ਵੀ ਅੱਗੇ ਫਾਰਮੈਲਿਟੀ ਹੈ ਉਹ ਕਮੇਟੀ ਕੇ ਤਹਿਤ ਆਗੇ ਆਗੇ ਵਧਾਏਂਗੇ, ਅੱਗੇ ਅੱਗੇ ਅਸੀਂ ਵਧਾਵਾਂਗੇ ਉਹਨੂੰ ਕਿ ਉਹ ਤੋਂ ਅੱਗੇ ਵਰਕਿੰਗ ਕਮੇਟੀ ਬਣਾਵਾਂਗੇ, ਉਹ ਤੋਂ ਅੱਗੇ ਜ਼ਿਲ੍ਹੇ ਵਾਈਜ਼ ਜਾਂ ਜੋ ਵੀ ਬਲਾਕ ਵਾਈਜ਼ ਜੋ ਜਿੱਦਾਂ ਵੀ ਅੱਗੇ ਉਹਦਾ ਪਾਰਟੀ ਦਾ ਢਾਂਚਾ ਉਹਨੂੰ ਅੱਗੇ ਅਸੀਂ ਅਮਲੀ ਰੂਪ।
तो पार्टी का मंतव्य क्या रहेगा?
ਪਾਰਟੀ ਦਾ ਮਮਤਾ ਇਹੋ ਹੀ ਹੈ ਕਿ ਪੰਥ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ।
ਮੁੱਖ ਕਾਰਨ ਕੀ ਹੈ ਕਿ ਪਾਰਟੀ ਬਣਾਉਣ ਦੀ ਲੋੜ ਪੈ ਗਈ ਹੈ?
ਪਾਰਟੀ ਬਣਾਉਣ ਦੀ ਲੋੜ ਕੀ, ਜਿਹੜੀਆਂ ਪਾਰਟੀਆਂ ਪਹਿਲਾਂ ਚੱਲ ਰਹੀਆਂ ਸੀ ਉਹਨਾਂ ਤੋਂ ਦੋ ਪਾਰਟੀਆਂ ਪਹਿਲਾਂ ਇੱਥੇ ਕਾਫੀ ਟਾਈਮ, ਲੰਮਾ ਟਾਈਮ ਉਹਨਾਂ ਰਾਜ ਕੀਤਾ, ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਤੀਜੀ ਪਾਰਟੀ ਲਿਆਂਦੀ ਸੀ ਤੇ ਉਹਨਾਂ ਨੇ ਬਹੁਤ ਛੇਤੀ ਲੋਕਾਂ ਨੂੰ ਨਿਰਾਸ਼ ਕਰ ਦਿੱਤਾ, ਕਿਉਂਕਿ ਉਹ ਐਂ ਲੱਗਦਾ ਕਿ ਜਿੱਦਾਂ ਉਹ ਪੰਜਾਬ ਦੇ ਨਹੀਂਗੇ, ਪੰਜਾਬ ਨੂੰ ਲੁੱਟਣ ਵਾਸਤੇ ਆਏ ਆ। ਤੇ ਇਸ ਕਰਕੇ ਹੁਣ ਹਾਲਾਤ ਜਿੱਦਾਂ ਦੇ ਬਣੇ ਆ, ਸਾਡੀ ਨੌਜਵਾਨੀ ਵੀ ਦੇਖੋ ਕਿ ਨਸ਼ਿਆਂ ਦਾ ਬੜਾ ਵੱਡਾ ਕਹਿਰ ਚੱਲ ਰਿਹਾ, ਸਾਡੀ ਜਿਹੜੀ ਆ ਕਿਸਾਨੀ ਆ ਉਹ ਵੀ ਰੋਡਾਂ 'ਤੇ ਆ, ਉਹ ਡੱਲੇਵਾਲ ਸਾਹਿਬ ਵੀ ਕਿੰਨੇ ਦਿਨਾਂ ਤੋਂ ਭੁੱਖ ਹੜਤਾਲ 'ਤੇ, ਕੋਈ ਸਾਡੀ ਕਿਤੇ ਸੁਣਵਾਈ ਨਹੀਂ ਹੈ, ਨਾ ਸਾਡੇ ਲੀਡਰਾਂ ਨੂੰ ਕੋਈ ਇਸ ਚੀਜ਼ ਦਾ ਕਿ ਅਸੀਂ ਵੀ ਇਹ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜੇ ਲੋਕਾਂ ਨੇ ਸਾਨੂੰ ਚੁਣ ਕੇ ਸਰਕਾਰ ਬਣਾ ਕੇ ਦਿੱਤੀ ਆ ਤੇ ਅਸੀਂ ਲੋਕਾਂ ਦੇ ਹਿੱਤਾਂ ਲਈ ਕੋਈ ਕੰਮ ਕਰੀਏ। ਤੇ ਇਸ ਕਰਕੇ ਹੁਣ ਇਹ ਮਹਿਸੂਸ ਕੀਤਾ ਗਿਆ ਕਿ ਸਾਨੂੰ ਜਿਹੜੇ ਪੰਜਾਬ ਨਾਲ ਕੋਈ ਦਰਦ ਰੱਖਣ ਵਾਲੇ, ਪੰਜਾਬ ਦੇ ਜਾਂ ਪੰਥ ਨਾਲ ਦਰਦ ਰੱਖਣ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਅਸੀਂ ਇਕੱਠੇ ਕਰਕੇ ਤੇ ਪਾਰਟੀ ਬਣਾ ਕੇ ਤੇ ਪੰਜਾਬ ਦੀ ਲੜਾਈ ਜਿਹੜੀ ਜਿੱਦਾਂ ਪੰਜਾਬ ਪਹਿਲਾਂ ਲੜਦਾ ਰਿਹਾ ਆਪਣੇ ਹੱਕਾਂ ਹਕੂਕਾਂ ਲਈ, ਉਹਦੇ ਵਾਸਤੇ ਲੜਨ ਵਾਸਤੇ ਸਾਨੂੰ ਇਹ ਜ਼ਰੂਰੀ।
एक डल्लेवाल साहब ने कल।
ਸੰਗਤ ਵੱਲੋਂ।